ਵੀਰ ਮੇਰੇ, ਸਾਰਿਆਂ ਨੂੰ ਬੇਨਤੀ ਆ, ਜਿੰਨੇ ਆਪਣੇ ਕੋਲ ਜਿਹਦਾ ਵੀ ਕੋਈ ਗਰੁੱਪ ਆ ਕੋਈ ਏਰੀਆ ਦਾ, ਉਹਦੇ ਵਿੱਚ ਆ ਫੋਟੋ ਵਾਇਰਲ ਕਰਕੇ ਵੀਰ ਜੀ ਰਿਕਵੈਸਟ ਆ ਸਾਰੇ ਕਰੋ। ਮੈਂ ਵੀ ਕਰਦਾ ਆਪਣੇ ਗਰੁੱਪਾਂ 'ਚ ਵਾਇਰਲ, ਮੇਰੇ ਕੋਲ ਵੀ ਦੋ ਤਿੰਨ ਗਰੁੱਪ ਹੈਗੇ ਪੰਜਾਬ।
ਸਾਡੀ ਕੰਪਨੀ ਦਾ ਡਰਾਈਵਰ ਵਾ।
ਹਾਂ, ਸਾਡੇ ਕੰਪਨੀ ਦਾ ਡਰਾਈਵਰ ਆਪਣੇ ਕੰਪਨੀ ਦਾ। ਰਿਕਵੈਸਟ ਆ ਸਾਰੇ ਜਣੇ ਹੱਥ ਬੰਨ੍ਹ ਕੇ ਜੋੜਤੀ ਤਾਂ ਜੋ ਵੀ ਆ, ਪਲੀਜ਼ ਆ ਵੀਡੀਓ ਦਾ ਫੋਟੋ ਸ਼ੇਅਰ ਕਰੋ, ਇਹਦੇ ਮੁੰਡੇ ਦੀ ਫੋਟੋ ਸ਼ੇਅਰ ਕਰੋ ਗਰੁੱਪਾਂ 'ਚ ਵੀਰ।
kidnap ਹੋਇਆ ਮੁੰਡਾ।
ਆ ਜਿਹੜਾ ਮੁੰਡਾ kidnap ਹੋਇਆ ਵਾ, ਇਹ ਗੋਇੰਦਵਾਲ ਸਾਹਿਬ ਗੁਰਦੁਆਰੇ kidnap ਹੋਇਆ ਵਾ।
14 ਸਾਲ ਦੀ ਉਮਰ।
14 ਸਾਲ ਦੀ ਉਮਰ ਵਾ। ਉਹਨਾਂ ਨੇ ਇਨਾਮ ਵੀ ਰੱਖਿਆ ਵਾ। ਜੋ ਵੀ ਹੋ ਸਕਦਾ ਜਿੰਨੂੰ ਵੀ ਚਲੇ ਆਪਣਾ ਗਰੁੱਪ ਵਾ, ਜਿੰਨੇ ਜਿਹਨਾਂ ਦਾ ਗਰੁੱਪ ਹੈਗੇ, ਮੇਰੇ ਕੋਲ ਵੀ ਹੈਗੇ ਤਿੰਨ ਚਾਰ ਨੰਦੇੜ ਦੇ ਗਰੁੱਪ, ਮੈਂ ਪਾਉਣਾ ਵਾ। ਸ਼ਾਇਦ ਕਿਤੇ ਕੋਈ ਲੈ ਆਵੇ ਬੰਦਾ ਇੱਥੇ, ਕੋਈ ਹੋ ਵੀ ਸਕਦੀ ਗਲਤੀ ਕਿਸੇ ਤੋਂ। ਵੇਖੋ ਮੇਰਾ ਵੀਰ ਜੀ।
ਵੀਰ ਮੇਰਾ ਕੱਲਾ ਕੱਲਾ ਮੁੰਡਾ ਇਹ ਵੇਖੀ, ਜਿੰਨੇ ਗਰੁੱਪ 'ਚ ਪਾ ਦੇਂਗਾ ਉਨੀ, ਜਿੰਨੇ ਤੇਰੇ ਪੰਜਾਬ ਦੇ ਗਰੁੱਪ ਹੈ ਸਾਰਾ 'ਚ ਪਾ ਦੇ। ਆਹ ਫੋਟੋਆਂ ਤੈਨੂੰ ਤਿੰਨੇ ਭੇਜਤੀਆਂ ਮੈਂ ਵੀ ਕਿਤੇ ਵੀ ਮਿਲਦਾ, ਗੁਰਦੁਆਰੇ ਮਿਲਦਾ, ਕਿਤੇ ਮਿਲਦਾ, ਉਹ ਆਪਣਾ ਨੰਬਰ ਦੇ ਦੇ, ਚਾਹੇ ਮੇਰਾ ਨੰਬਰ ਦੇ ਦੇ।